ਅੱਜ ਅਸੀਂ ਗੱਲ ਕਰਾਂਗੇ ਰਾਜਵੀਰ ਜਵੰਦਾ ਦੀ ਵਾਈਫ ਬਾਰੇ, ਜੋ ਕਿ ਸੋਸ਼ਲ ਮੀਡੀਆ ਤੇ ਚਿੱਟੀ ਚੁੰਨੀ ਨੂੰ ਲੈ ਕੇ ਬੁਰੀ ਤਰ੍ਹਾਂ ਟਰੋਲ ਹੋ ਰਹੀ ਹੈ। ਲੋਕਾਂ ਵੱਲੋਂ ਵੇਖਿਆ ਜਾਵੇ ਤਾਂ ਹਲੇ ਸਿਵਾ ਵੀ ਠੰਡਾ ਨਹੀਂ ਹੋਇਆ ਰਾਜਵੀਰ ਜਵੰਦਾ ਦਾ, ਉਸ ਦੀ ਮੌਤ ਨੂੰ ਹਲੇ ਕੁਝ ਹੀ ਦਿਨ ਹੋਏ ਨੇ ਤੇ ਉਸ ਦੀ ਪਤਨੀ ਨੂੰ ਲੋਕਾਂ ਦੇ ਵੱਲੋਂ ਬੁਰੀ ਤਰ੍ਹਾਂ ਟਰੋਲ ਕਰਨਾ ਵੀ ਸ਼ੁਰੂ ਕਰ ਦਿੱਤਾ ਗਿਆ। ਲੋਕ ਕਮੈਂਟ ਕਰਕੇ ਉਹਨਾਂ ਦੇ ਕੱਪੜਿਆਂ ਦੇ ਰੰਗ ਅਤੇ ਪਰਸ ਤੇ ਸਵਾਲ ਚੁੱਕ ਰਹੇ ਨੇ। ਕਹਿ ਰਹੇ ਨੇ ਕਿ ਰਾਜਵੀਰ ਜਵੰਦਾ ਦੀ ਪਤਨੀ ਨੇ ਆਪਣੇ ਪਤੀ ਦੇ ਸੰਸਕਾਰ ਮੌਕੇ ਤੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਚਿੱਟਾ ਦੁਪੱਟਾ ਵੀ ਕਿਉਂ ਨਹੀਂ ਲਿਆ ਗਿਆ ਉਹਨਾਂ ਵੱਲੋਂ, ਅਤੇ ਕਹਿ ਰਹੇ ਨੇ ਕਿ ਉਹਨਾਂ ਦੇ ਹੱਥ ਦੇ ਵਿੱਚ ਪਰਸ ਉਹ ਕਿਉਂ ਫੜਿਆ ਹੋਇਆ ਹੈ। ਲੋਕਾਂ ਦੇ ਮੁਤਾਬਿਕ ਰਾਜਵੀਰ ਜਵੰਦਾ ਦੀ ਪਤਨੀ ਨੂੰ ਪਹਿਲਾਂ ਬੁਟੀਕ ਤੇ ਜਾ ਕੇ ਚਿੱਟਾ ਸੂਟ ਖਰੀਦਣਾ ਚਾਹੀਦਾ ਸੀ, ਉਸ ਤੋਂ ਬਾਅਦ ਉਸ ਨੂੰ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਸੀ। ਇੱਕ ਔਰਤ ਜਿਸ ਨੇ ਆਪਣਾ ਸਭ ਕੁਝ ਗਵਾ ਲਿਆ, ਆਪਣੇ ਜੀਵਨ ਭਰ ਦਾ ਜਿਹੜਾ ਉਹ ਲਾਈਫ ਪਾਰਟਨਰ ਹੈ ਉਸ ਨੂੰ ਗਵਾ ਲਿਆ, ਉਸ ਔਰਤ ਦੇ ਉੱਪਰ ਕੀ ਬੀਤ ਰਹੀ ਹੋਵੇਗੀ, ਉਸ ਦੇ ਪਰਿਵਾਰ ਦੇ ਉੱਪਰ ਕੀ ਬੀਤ ਰਹੀ ਹੋਵੇਗੀ। ਲੋਕਾਂ ਨੂੰ ਉਸ ਬਾਰੇ ਕੀ ਲੈਣਾ ਦੇਣਾ ਹੈ, ਕੋਈ ਪਰਵਾਹ ਨਹੀਂ। ਸਿਰਫ ਇਹ ਸਵਾਲ ਉੱਠ ਰਹੇ ਨੇ ਕਿ ਉਹਨਾਂ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਚਿੱਟੀ ਚੁੰਨੀ ਕਿਉਂ ਨਹੀਂ ਲਈ। ਰਾਜਵੀਰ ਜਵੰਦਾ ਨੇ ਹਲੇ ਤੱਕ ਆਪਣੀ ਪਤਨੀ ਦੀ ਕੋਈ ਵੀ ਜੋ ਫੋਟੋ ਹੈ ਉਹ ਸੋਸ਼ਲ ਮੀਡੀਆ ਤੇ ਸਾਂਝੀ ਨਹੀਂ ਕੀਤੀ ਹੈ। ਰਾਜਵੀਰ ਜਵੰਦਾ ਦੀ ਪਤਨੀ ਬਾਰੇ ਹਲੇ ਤੱਕ ਕੋਈ ਨਹੀਂ ਜਾਣਦਾ ਸੀ। ਉਹਨਾਂ ਨੇ ਚਿਹਰੇ ਤੇ ਮਾਸਕ ਕਿਉਂ ਲਾਇਆ, ਇਹ ਵੀ ਸਵਾਲ ਉੱਠ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦੀ ਪਤਨੀ ਜੋ ਕਿ ਇੱਕ ਪੜ੍ਹੀ ਲਿਖੀ ਔਰਤ ਹੈ, ਜਿਸ ਨੂੰ ਇਹਨਾਂ ਚੀਜ਼ਾਂ ਬਾਰੇ ਅਜੇ ਤੱਕ ਕੁਝ ਨਹੀਂ ਪਤਾ ਸੀ, ਕਿਉਂਕਿ ਅਚਾਨਕ ਉਸ ਦੇ ਉੱਪਰ ਦੁੱਖਾਂ ਦਾ ਪਹਾੜ ਡਿੱਗਿਆ, ਉਸ ਨੂੰ ਕੁਝ ਨਹੀਂ ਸਮਝ ਆ ਰਿਹਾ। ਉਸ ਵੇਲੇ ਤਾਂ ਬੰਦੇ ਨੂੰ ਹੋਸ਼ ਨਹੀਂ ਰਹਿੰਦੀ, ਉਹਦੇ ਹੋਸ਼ੋ ਹਵਾਸ ਗਵਾ ਬੈਠਦੀ ਹੈ। ਇਸ ਵੇਲੇ ਇੱਦਾਂ ਦਾ ਕੋਈ ਹਾਦਸਾ ਹੋ ਜਾਂਦਾ, ਇਹੋ ਜਿਹੀ ਕੋਈ ਖਬਰ ਸਾਹਮਣੇ ਆਉਂਦੀ ਹੈ ਤੇ ਕੀ ਉਸ ਵੇਲੇ ਬੁਟੀਕ ਜਾ ਕੇ ਪਹਿਲਾਂ ਸੂਟ ਸਵਾਉਣਾ ਜ਼ਰੂਰੀ ਹੁੰਦਾ ਹੈ, ਉਸ ਤੋਂ ਬਾਅਦ ਅੰਤਿਮ ਸੰਸਕਾਰ ਦੇ ਵਿੱਚ ਬੰਦਾ ਸ਼ਾਮਿਲ ਹੋਵੇ? ਇਸ ਤਰ੍ਹਾਂ ਦੇ ਜਿਹੜੇ ਹੈ ਸਵਾਲ ਉੱਠ ਰਹੇ ਨੇ, ਉਹ ਕਿਤੇ ਨਾ ਕਿਤੇ ਹਰ ਇੱਕ ਦੇ ਦਿਲ ਨੂੰ ਚੁੱਭ ਰਹੇ ਨੇ। ਇਹ ਚੁੱਭਣ ਵਾਲੇ ਸਵਾਲ ਨੇ, ਕਿਉਂਕਿ ਰਾਜਵੀਰ ਜਵੰਦਾ ਦੀ ਪਤਨੀ ਜੋ ਹੈ ਉਸ ਦੀ ਰਾਜਵੀਰ ਜਵੰਦਾ ਦੇ ਨਾਲ ਸਹੀ ਨਹੀਂ ਬਣਦੀ ਸੀ। ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਹ ਵੀ ਗੱਲ ਕਹੀ ਜਾ ਰਹੀ ਕਿ ਦੋਨਾਂ ਦੇ ਆਪਸ 'ਚ ਬਣਦੀ ਨਹੀਂ ਸੀ। ਰਾਜਵੀਰ ਜਵੰਦਾ ਦੀ ਪਤਨੀ ਬਾਰੇ ਵੈਸੇ ਵੀ ਕੋਈ ਨਹੀਂ ਜਾਣਦਾ ਸੀ, ਉਹਨਾਂ ਨੂੰ ਕਦੇ ਕਿਸੇ ਨੇ ਦੇਖਿਆ ਨਹੀਂ ਸੀ, ਕਿਸੇ ਨੂੰ ਜ਼ਿਆਦਾ ਕੁਝ ਪਤਾ ਨਹੀਂ ਸੀ। ਕਲਾਕਾਰ ਜਿਹੜੇ ਨੇ ਜਾਂ ਕਹਿ ਲਓ ਅਦਾਕਾਰ ਜਿਹੜੇ ਨੇ, ਉਹ ਆਪਣੀ ਪਤਨੀ ਦੇ ਨਾਲ ਫੋਟੋਆਂ ਬਹੁਤ ਹੀ ਘੱਟ ਸਾਂਝੀਆਂ ਕਰਦੇ ਨੇ, ਪਰ ਰਾਜਵੀਰ ਜਵੰਦਾ ਨੇ ਸੋਸ਼ਲ ਮੀਡੀਆ 'ਤੇ ਕੋਈ ਵੀ ਫੋਟੋ ਆਪਣੀ ਪਤਨੀ ਦੇ ਨਾਲ ਹੈ ਉਹ ਸਾਂਝੀ ਨਹੀਂ ਕੀਤੀ। ਪਰ ਇਸ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਸਵਾਲ ਖੜ੍ਹੇ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਦੇ ਜਦੋਂ ਅੰਤਿਮ ਸੰਸਕਾਰ ਸੀ, ਉਹਨਾਂ ਦੀ ਪਤਨੀ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਚਿੱਟੀ ਚੁੰਨੀ ਕਿਉਂ ਨਹੀਂ ਲਈ। ਇੱਕ ਯੂਜ਼ਰ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਮੈਂਟ ਕਰਕੇ ਕਿਹਾ ਕਿ ਸੰਦੀਪ ਨੰਗਲ ਅੰਬੀਆ ਵੀਰ ਦੀ ਜਦੋਂ ਡੈਥ ਹੋਈ ਸੀ, ਉਹ ਔਰਤ ਆਪਣੇ ਆਪ ਨੂੰ, ਉਹਨਾਂ ਦੀ ਵਾਈਫ ਆਪਣੇ ਆਪ ਨੂੰ ਸੰਭਾਲ ਨਹੀਂ ਸਕਦੀ ਸੀ। ਔਰ ਹੁਣ ਤੱਕ ਜਿੱਥੇ ਲੱਗਦਾ ਹੈ ਕਿ ਰਾਜਵੀਰ ਜਵੰਦਾ ਦੀ ਘਰ ਵਾਲੀ ਦੇ ਨਾਲ ਵੀ ਸਹੀ ਨਹੀਂ ਬਣਦੀ ਸੀ। ਪਰਸ ਪਾਇਆ ਹੋਇਆ ਸੀ, ਉਸਨੇ ਫੇਸ ਮਾਸਕ ਲਗਾਇਆ ਹੋਇਆ ਸੀ। ਇਹ ਔਰਤ ਨੂੰ ਦੁੱਖ ਦਾ ਕੋਈ ਅੰਦਾਜ਼ਾ ਨਹੀਂ ਲੱਗਦਾ ਪਿਆ ਸੀ, ਜਾਂ ਲੋਕੀ ਇਹ ਵੀ ਕਹਿ ਰਹੇ ਨੇ ਕਿ ਉਹ ਉਹ ਕਿੱਥੇ ਬਸ ਦੁੱਖ ਵੀ ਨਹੀਂ, ਉਹਨਾਂ ਨੂੰ ਕੋਈ ਦੁੱਖ ਵੀ ਨਹੀਂ ਲੱਗ ਰਿਹਾ ਸੀ। ਇੱਕ ਹੋਰ ਯੂਜ਼ਰ ਲਿਖਦਾ ਹੈ ਕਿ ਇਹਦੀ ਘਰ ਵਾਲੀ ਨੇ ਪਹਿਲਾਂ ਗ੍ਰੀਨ ਸੂਟ ਪਾਇਆ ਸੀ ਸੰਸਕਾਰ ਵਾਲੇ ਦਿਨ ਔਰ ਉਸ ਤੋਂ ਬਾਅਦ ਹੁਣ ਜਿਹੜਾ ਉਸਨੇ ਬਲੈਕ ਸੂਟ ਪਾਇਆ, ਜਦੋਂ ਉਸ ਦੀਆਂ ਅਸਥੀਆਂ ਜਲ ਪ੍ਰਵਾਹ ਕਰਨ ਲਈ ਦਿੱਲੀ ਲੈ ਕੇ ਗਏ ਔਰ ਹੱਥ ਦੇ ਵਿੱਚ ਪਰਸ ਫੜਿਆ ਹੋਇਆ ਸੀ। ਇਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਲੋਕਾਂ ਵੱਲੋਂ ਖੜ੍ਹੇ ਕੀਤੇ ਜਾ ਰਹੇ ਨੇ। ਕਿਤੇ ਨਾ ਕਿਤੇ ਇਹ ਸਵਾਲ ਜਿਹੜੇ ਨੇ ਉਹਨਾਂ ਦੇ ਦਿਲ ਨੂੰ ਠੇਸ ਜ਼ਰੂਰ ਪਹੁੰਚਾਉਂਦੇ ਹੋਣੇ ਨੇ, ਕਿਉਂਕਿ ਹਾਲੇ ਤੱਕ ਰਾਜਵੀਰ ਜਵੰਦਾ ਦਾ ਜਿਹੜਾ ਸਿਵਾ ਉਹ ਠੰਡਾ ਨਹੀਂ ਹੋਇਆ ਤੇ ਉਹਨਾਂ ਦੀ ਵਾਈਫ ਨੂੰ ਇਸ ਤਰ੍ਹਾਂ ਟਰੋਲ ਕੀਤਾ ਜਾ ਰਿਹਾ ਹੈ। ਰਾਜਵੀਰ ਦੀ ਪਤਨੀ ਦਾ ਦਰਦ ਸਭ ਤੋਂ ਵੱਡਾ ਹੈ। ਉਸਨੇ ਉਮਰ ਭਰ ਦਾ ਜਿਹੜਾ ਸਾਥੀ ਹੈ ਉਹ ਗਵਾ ਲਿਆ। ਜਵਾਕ ਤਾਂ ਸੁੱਖ ਨਾਲ ਜਦੋਂ ਵੱਡੇ ਹੋ ਜਾਂਦੇ ਨੇ ਤਾਂ ਆਪਣੀ ਕਬੀਲਦਾਰੀ ਦੇ ਵਿੱਚ ਰੁੱਝ ਜਾਂਦੇ ਨੇ, ਪਰ ਪਤਨੀ ਲਈ ਤਾਂ ਉਮਰ ਭਰ ਦਾ ਇਹ ਵਿਯੋਗ ਹੈ। ਇਹ ਲੋਕ ਬਕਵਾਸ ਕਰਨ ਨਾਲੋਂ ਚੁੱਪ ਕਿਉਂ ਨਹੀਂ ਬਹਿੰਦੇ? ਕੁਝ ਲੋਕ ਜਿਹੜੇ ਨੇ ਉਹ ਅਜੇ ਵੀ ਟਿੱਪਣੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਸੂਟਾਂ ਦੇ ਰੰਗ ਦੇਖ ਕੇ ਪਰਸ ਚੱਕਣ ਦੇ ਨਾਲ ਦੁੱਖ ਦਾ ਅੰਦਾਜ਼ਾ ਲਾਉਣਾ ਬਹੁਤ ਹੀ ਘਟੀਆ ਔਰ ਗਿਰੀ ਹੋਈ ਸੋਚ ਦੀ ਨਿਸ਼ਾਨੀ ਹੈ। ਹਰ ਬੰਦੇ ਦਾ ਦੁੱਖ ਜ਼ਾਹਿਰ ਕਰਨ ਦਾ ਤਰੀਕਾ ਅਲੱਗ ਹੁੰਦਾ ਹੈ।